ਸਭ ਤੋਂ ਜ਼ਰੂਰੀ ਚੀਜ਼ ਅੱਜ ਕੱਲ੍ਹ ਜਿਹੜੀ ਹੈ ਨਾ, ਉਹ ਇਹ ਹੈ ਕਿ ਈਰਖਾ ਤੇ ਬਖੀਲੀ, ਚੁਆਇਸ, ਇਸ ਤੋਂ ਬਿਨਾਂ ਜਿਹੜੀ ਵੀ ਗੱਲ ਕੀਤੀ ਜਾਵੇ ਉਹ ਚੰਗੀ ਲੱਗੇਗੀ। ਇਹਨੂੰ ਹਟਾਓ ਤਕੜੇ ਹੋ ਕੇ। ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਦੇ ਉਪਦੇਸ਼ ਸੁਣੋ। ਸਤਿਗੁਰਾਂ ਨੇ ਹੁਕਮ ਦਿੱਤਾ ਕਿ ਦੁੱਖ ਸਾਨੂੰ ਆਪਣੀ ਬੇਵਕੂਫੀ ਨਾਲ ਹੁੰਦਾ। ਇਹ ਸਮਝ ਲਿਆ ਕਰੋ ਵੀ ਜਦੋਂ ਮੈਨੂੰ ਦੁੱਖ ਹੁੰਦਾ ਨਾ, ਇਹਦੇ 'ਚ ਮੇਰੀ ਬੇਵਕੂਫੀ ਹੈ। ਇਹਨਾਂ ਚੀਜ਼ਾਂ ਨਾਲ ਸਾਨੂੰ ਸੁੱਖ ਪ੍ਰਾਪਤ ਹੁੰਦਾ। ਵੀ ਗੁਰੂ ਨਾਨਕ ਨੂੰ ਪੜ੍ਹੋ, ਗੁਰੂ ਨਾਨਕ ਨੇ ਲਿਖਿਆ ਦੁੱਖ ਦਾਰੂ ਸੁੱਖ ਰੋਗ ਭਇਆ। ਜਦੋਂ ਦੁੱਖ ਹੋਵੇ ਨਾ, ਸਮਝੋ ਸਾਡਾ ਇਲਾਜ ਹੋ ਰਿਹਾ, ਸਾਡਾ ਦਾਰੂ ਹੋ ਰਿਹਾ। ਤੇ ਜਦੋਂ ਸੁੱਖ ਹੋਵੇ ਨਾ, ਸਮਝੋ ਸਾਨੂੰ ਅਸੀਂ ਰੋਗੀ ਹੋਏ ਕਿ ਹੋਏ। ਸੋ ਇਸ ਕਰਕੇ ਉੱਠ ਕੇ ਸਣੇ ਕੇ ਇਸ਼ਨਾਨ ਕਰਕੇ ਭਜਨ ਕਰਕੇ ਅਰਦਾਸ ਕਰਿਆ ਕਰੋ ਸਤਿਗੁਰਾਂ ਦੇ ਚਰਨਾਂ 'ਚ, ਸਾਨੂੰ ਆਪਣੇ ਮਾਰਗ ਤੇ ਚੱਲਣ ਦਾ ਬਲ ਬਖਸ਼ੋ, ਤਾਂ ਕਿ ਇਹ ਸੰਸਾਰ ਤੋਂ ਜਾ ਕੇ ਸੁਰਖਰੂ ਹੋ ਕੇ ਤੁਹਾਡੇ ਚਰਨਾਂ 'ਚ ਹਾਜ਼ਰ ਹੋ ਜਾਈਏ।